ਅੱਛਾ, ਆਹ ਗੱਲ ਸੀ, ਤਾਂ ਹੀ ਰੇਲਵੇ ਸਟੇਸ਼ਨਾਂ ਤੇ ਭੀੜ ਨਹੀਂ ਹੁੰਦੀ ਸੀ। ਸਾਰੀਆਂ ਸਵਾਰੀਆਂ ਦਾ ਪਤੰਦਰ ਆਹ ਇਕੱਠੀਆਂ ਕੀਤੀ ਫਿਰਦਾ ਸੀ। ਚਲੋ ਪਹਿਲਾਂ ਆਪਾਂ ਇਹਦੀ ਗਿਣਤੀ ਕਰਦੇ ਹਾਂ। ਲੈ ਵੀ ਹੋ ਜਾਓ ਸ਼ੁਰੂ। ਇੱਕ, ਆਹ ਦੋ, ਤਿੰਨ, ਚਾਰ, ਪੰਜ, ਆ ਜਾ ਵੀ ਤੂੰ ਵੀ, ਛੇ, ਸੱਤ, ਅੱਠ, ਨੌ ਤੇ 10। ਆ ਜਾ, ਇੱਧਰ ਹੀ ਆ ਜਾ ਤੂੰ ਵੀ ਫਿਰ, ਹੈਂ। 11, ਆ ਜਾ ਵੀ ਜਲਦੀ ਜਲਦੀ ਆ ਜਾ, ਆ ਜਾ ਤੂੰ ਵੀ ਆ ਜਾ। ਆ ਜਾ, ਆ ਜਾ, ਇੱਧਰ ਦੀ ਆ ਜਾ। 12 ਤੇ 13। ਹੁਣ ਆ ਜਾਓ ਇੱਧਰ ਪਿੱਛੇ ਆ ਜਾਓ। 14, 15, 16, 17, 18 ਤੇ 19। ਜੇਕਰ ਇਹ ਕੇਸ ਕਿਤੇ ਜੱਜ ਸਾਹਿਬ ਕੋਲ ਚਲਿਆ ਜਾਂਦਾ ਤਾਂ ਜੱਜ ਸਾਹਿਬ ਨੇ ਪੇਸ਼ ਕਰਨ ਵਾਲੇ ਨੂੰ ਸਜ਼ਾ ਸੁਣਾ ਦੇਣੀ ਸੀ। ਉਹਨੇ ਕਹਿਣਾ ਸੀ, ਤੂੰ ਝੂਠ ਬੋਲਦਾ ਹੈ, ਇਹ ਆਟੋ ਦੀਆਂ ਸਵਾਰੀਆਂ ਨਹੀਂ, ਇਹ ਤਾਂ ਕਿਸੇ ਟ੍ਰੇਨ ਦੀਆਂ ਸਵਾਰੀਆਂ ਨੇ। ਜੱਜ ਸਾਹਿਬ ਨੇ ਹੈਰਾਨ ਹੋ ਜਾਣਾ ਸੀ। ਤੇ ਆਓ ਪਹਿਲਾਂ ਦੇਖੋ ਤੁਸੀਂ, ਆਪ ਇਕੱਠੇ ਹੋ ਗਏ ਸਾਰੇ। ਲੈ ਆਹ ਨੇ 19 ਬੰਦੇ, ਲੈ ਕਰ ਲਓ ਘਿਓ ਨੂੰ ਭਾਂਡਾ। ਪਤੰਦਰ ਪਤਾ ਨਹੀਂ ਰਬੜ ਦੇ ਸੀ ਜਿਹੜੇ ਸੁੰਗੜ ਕੇ ਸਾਰੇ ਹੀ ਵਿੱਚ ਵੜ ਗਏ। ਵਾਕਿਆ ਜੱਜ ਸਾਹਿਬ ਨੇ ਆਟੋ ਚਾਲਕ ਨੂੰ ਬਰੀ ਕਰ ਦੇਣਾ ਸੀ ਤੇ ਇਹ ਪੇਸ਼ ਕਰਨ ਵਾਲੇ ਨੂੰ ਸਜ਼ਾ ਸੁਣਾ ਦੇਣੀ ਸੀ।
ਦੋਸਤੋ, ਵੀਡੀਓ ਨੂੰ ਸ਼ੇਅਰ ਕਰਕੇ ਚੈਨਲ ਨੂੰ ਲਾਈਕ, ਫੋਲੋ ਐਂਡ ਸਬਸਕ੍ਰਾਈਬ ਜ਼ਰੂਰ ਕਰਿਓ।
ਤੁਸੀਂ ਦੇਖ ਰਹੇ ਸੀ Insaf Time TV Jalalabad. ਧੰਨਵਾਦ ਜੀ।